ਮੈਂ ਕੀ ਸਮੈਕ ਵੇਚੀ ਹੈ, ਮੈਂ ਅਫੀਮ ਵੇਚੀ ਹੈ, ਜਾਂ ਐਂਟੀ ਪਾਰਟੀ ਕੋਈ ਐਕਟੀਵਿਟੀ ਕੀਤੀ ਹੈ, ਜਾਂ ਰੇਤਾ ਬਜਰੀ ਦਾ ਕੰਮ ਕੀਤਾ, ਮੈਨੂੰ ਪਾਰਟੀ ਚੋਂ ਕੱਢਤਾ। ਜਿਹੜੇ ਸਮੈਕੀਏ ਨੇ ਉਹ ਤਾਂ ਪਾਰਟੀ 'ਚ ਬੈਠੇ ਨੇ ਔਰ ਮੈਂ ਉਹਨਾਂ ਦੋਸ਼ਾਂ ਤੇ ਕਾਇਮ ਆ, ਪਾਰਟੀ ਜਦੋਂ ਮਰਜ਼ੀ ਇਨਕੁਆਇਰੀ ਕਰਾ ਲਵੇ। ਅਕਾਲੀ ਦਲ ਦੀ ਸੋਚ ਮਾੜੀ ਹੈ, ਸਾਰਿਆਂ ਦੀ ਸੋਚ ਮਾੜੀ ਨਹੀਂ। ਅੱਜ ਬੀਜੇਪੀ ਦੀ ਸੋਚ ਠੀਕ ਲੱਗੀ ਸਾਨੂੰ, ਅਸੀਂ ਬੀਜੇਪੀ 'ਚ ਆ ਗਏ। ਐਸ ਓ ਆਈ ਨੂੰ ਸਮੈਕ ਆਰਗੇਨਾਈਜੇਸ਼ਨ ਆਫ ਇੰਡੀਆ ਕਹਿਣ ਲੱਗੇ ਸੀ ਲੋਕ। ਜਿਹੜਾ ਸੁਖਬੀਰ ਜੀ ਨੂੰ ਸੁੱਖਾ ਕਹਿੰਦਾ ਸੀ, ਇੱਕ ਹਲਕੇ 'ਚ ਉਹਨੂੰ ਲਾਉਣ ਲੱਗੇ ਆ।
ਮੈਂ ਵੇਖਿਆ ਹੱਥ ਤਾਂ ਉਹਨਾਂ ਨੇ ਤੁਹਾਡੇ ਨਾਲ ਮਿਲਾਇਆ ਪਰ ਅੱਖ ਨਹੀਂ ਮਿਲਾਈ।
ਬਾਦਲ ਸਾਹਿਬ ਦਾ ਚੂਲਾ ਟੁੱਟਿਆ ਹੋਇਆ ਸੀ। ਰਾਤ ਨੂੰ ਹੀ ਪਾਪਾ ਨੇ ਉਧਰ ਕਾਗਜ਼ ਭਰਤੇ, ਇੰਡੀਪੈਂਡੈਂਟ ਤੌਰ ਤੇ ਆਜ਼ਾਦ ਭਰੇ ਸੀ। ਨਾਲ ਦੀ ਨਾਲ ਬਾਦਲ ਸਾਹਿਬ ਘਰ ਆ ਗਏ ਬੱਸ ਲੈ ਕੇ। ਪੰਜ ਮੈਂਬਰੀ ਕਮੇਟੀ ਬਣਾਈ, ਬਾਦਲ ਸਾਹਿਬ ਨਾਲ ਅੰਦਰ ਬੱਸ 'ਚ ਗੱਲਬਾਤ ਕੀਤੀ, ਕਾਗਜ਼ ਵਾਪਸ ਲੈ ਲਏ। ਇਹ ਲੀਡਰਸ਼ਿਪ ਕੁਆਲਿਟੀ ਹੁੰਦੀ ਹੈ। ਅੱਜ ਸੁਖਬੀਰ ਚੀਮਾ ਸਾਹਿਬ ਨੂੰ ਕਹਿੰਦਾ ਕੱਢ ਦਿਓ ਜੀ, ਚੀਮਾ ਨਾਲ ਦੀ ਨਾਲ WhatsApp ਤੇ ਕਹਿੰਦਾ ਵੀ ਹਾਂ ਕੱਢਤਾ ਜੀ, anti party activities. Aam party ਨਾਲ ਅਪਰੋਚ ਜ਼ਰੂਰ ਹੋਈ ਹੈ, ਵਰਕਰ ਨਹੀਂ ਮੰਨੇ।
ਕਿੱਥੋਂ ਤਿਆਰੀ ਕਰ ਰਹੇ ਹੋ? ਹਾਲੇ ਇੱਛਾ ਵੀ ਹੋਊ ਕੋਈ ਨਾ ਕਿਤੇ।
ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੋਂ ਮੈਂ ਕਹਿੰਦਾ ਜ਼ਿੰਦਗੀ 'ਚ ਸਭ ਤੋਂ ਵੱਡਾ ਜੇ ਗਲਤ ਫੈਸਲਾ ਪਰਿਵਾਰ ਨੇ ਉਹਨਾਂ ਦੇ ਨੇ ਕਰਾਇਆ, ਉਹ ਐਮ ਐਸ ਪੀ ਦੇ ਹੱਕ ਵਿੱਚ ਜਿਹੜੀ ਸੈਂਟਰ ਗੌਰਮੈਂਟ ਨੇ ਕੀਤਾ ਸੀ, ਉਹ ਸਟੇਟਮੈਂਟ ਦੇ ਕੇ ਕੀਤਾ। ਉਦੋਂ ਬਾਅਦ ਜਦੋਂ ਪੰਜਾਬ 'ਚ ਐਜੀਟੇਸ਼ਨ ਹੋਇਆ, ਲੋਕ ਗਾਲਾਂ ਕੱਢਣ ਲੱਗ ਗਏ, ਉੱਥੋਂ ਜਿਹੜੇ ਰਿਲੇਸ਼ਨ ਸੀ ਉਹ ਵੀ ਖਰਾਬ ਕਰ ਲਏ।
ਸ਼੍ਰੋਮਣੀ ਅਕਾਲੀ ਦਲ ਦੇ ਫਤਿਹਗੜ੍ਹ ਸਾਹਿਬ ਤੋਂ ਸਾਬਕਾ ਹਲਕਾ ਇੰਚਾਰਜ ਜਗਦੀਪ ਸਿੰਘ ਚੀਮਾ ਹੋਣਾ ਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਸੀਐਮ ਹਰਿਆਣਾ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਤਮਾਮ ਹੋਰ ਲੀਡਰਸ਼ਿਪ ਇਸ ਵੇਲੇ ਮੌਜੂਦ ਸੀ। ਚੀਮਾ ਸਾਹਿਬ, ਬੀਜੇਪੀ ਹੀ ਕਿਉਂ?
ਇੱਕ ਸੌ ਪੰਜ ਸਾਲ ਦੇ ਕਰੀਬ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਾਦਾ ਜੀ ਨੇ, ਡੈਡੀ ਨੇ ਔਰ ਮੈਂ ਆਪ ਸੇਵਾ ਕੀਤੀ। ਅਕਾਲੀ ਦਲ ਦੀ ਬਣਤਰ ਦੇ ਵਿੱਚ ਸ਼ਾਮਲ ਸੀਗੇ, ਪਰ ਜਿਸ ਮਕਸਦ ਨਾਲ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ, ਸ਼੍ਰੋਮਣੀ ਅਕਾਲੀ ਦਲ ਉਹਨਾਂ ਚੀਜ਼ਾਂ ਤੋਂ ਦੂਰ ਚਲੇ ਗਿਆ। ਨਾ ਪੰਥ ਪ੍ਰਸਤੀ ਹੈ, ਨਾ ਗੁਰੂ ਘਰਾਂ ਦੀ ਮਰਿਆਦਾ, ਨਾ ਸਿੱਖ ਧਰਮ ਦਾ ਕੋਈ ਪ੍ਰਚਾਰ, ਕੇਵਲ ਤੇ ਕੇਵਲ ਸਿਆਸਤ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ 'ਚ ਭਾਰੂ ਹੋ ਗਈ। ਮੈਂ ਅਸਤੀਫਾ ਭੇਜਿਆ, ਕਿਸੇ ਨੇ ਕਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇੱਕਦਮ ਡਾਕਟਰ ਚੀਮਾ ਨੇ ਟਵੀਟ ਕਰਕੇ ਕਹਿ ਦਿੱਤਾ ਜੀ ਐਂਟੀ ਪਾਰਟੀ ਐਕਟੀਵਿਟੀਜ਼। ਮੈਂ ਅਸਤੀਫੇ ਤੋਂ ਬਾਅਦ ਅੱਜ ਤੋਂ ਪਹਿਲਾਂ ਡਾਕਟਰ ਚੀਮਾ ਨੂੰ ਤਾਂ ਸੁਖਬੀਰ ਜੀ ਨੂੰ ਕਈ ਅਨੇਕਾਂ ਵਾਰ ਸਾਰੇ ਚੈਨਲਾਂ ਰਾਹੀਂ ਪੁੱਛਿਆ, ਕਿਹਾ ਵੀ ਮੇਰਾ ਕੋਈ ਕਸੂਰ ਆ ਉਹ ਦੱਸੋ। ਕਿਸੇ ਨੇ ਠੀਕ ਨਹੀਂ ਸਮਝਿਆ ਵੀ ਅੱਜ ਮੈਂ ਸੋਚਦਾ ਵੀ ਅਕਾਲੀ ਦਲ ਦੀ ਜਿਹੜੀ ਚੜ੍ਹਤ ਹੈ ਉਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ।
ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਚ ਪੰਜਾਬ ਵਿਧਾਨ ਸਭਾ 'ਚ ਤਿੰਨ ਸੀਟਾਂ ਆਈਆਂ। ਅੱਜ ਅਕਾਲੀ ਦਲ ਕੋਲ ਇੱਕ ਸੀਟ ਹੈ। ਐਲੀ ਸਾਹਿਬ ਵੀ ਚਲੇ ਗਏ ਔਰ ਡਾਕਟਰ ਸੁੱਖੀ ਵੀ ਚਲੇ ਗਏ। ਇਕੱਲੀ ਬੀਬੀ ਹੈ ਬਿਕਰਮ ਮਜੀਠੀਆ ਦੇ ਘਰੋਂ, ਇੱਕ ਮੈਂਬਰ ਰਹਿ ਗਏ ਵਿਧਾਨ ਸਭਾ 'ਚ, ਇੱਕ ਮੈਂਬਰ ਹੀ ਲੋਕ ਸਭਾ 'ਚ ਨੇ, ਰਾਜ ਸਭਾ 'ਚ ਐਂਟਰੀ ਹੈ ਨਹੀਂ। ਇਹ ਅਕਾਲੀ ਦਲ ਦੀ ਪੋਜੀਸ਼ਨ ਹੈ। ਇਹੋ ਜਿਹੀ ਪੋਜੀਸ਼ਨ ਜਿੱਦਣ ਦਾ ਹਿੰਦੁਸਤਾਨ ਆਜ਼ਾਦ ਹੋਇਆ ਜਾਂ ਵੋਟਾਂ ਦਾ ਰਾਜ ਆਇਆ, ਇਹੋ ਜਿਹੀ ਪੋਜੀਸ਼ਨ ਹਾਸੋਹੀਣੀ ਕਦੀ ਨਹੀਂ ਬਣੀ। ਬੀਜੇਪੀ ਬੀਜੇਪੀ ਦੀ ਜੇ ਗੱਲ ਕਰੀਏ, ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਆ ਹੁਣ ਜੁਆਇਨਿੰਗ ਵੇਲੇ ਕਾਂਗਰਸ ਨੂੰ ਵੀ ਸਟੱਡੀ ਕੀਤਾ, ਬੀਜੇਪੀ ਨੂੰ ਵੀ ਸਟੱਡੀ ਕੀਤਾ। ਮੈਨੂੰ ਲੱਗਿਆ ਵੀ ਬੀਜੇਪੀ ਦੇ ਵਿੱਚ ਜਾਣਾ ਬਿਹਤਰ ਹੈ, ਪੰਜਾਬ ਦਾ ਭਲਾ ਹੈ। ਕੋਈ ਪ੍ਰਾਈਮ ਮਿਨਿਸਟਰ ਮੋਦੀ ਜੀ ਦੀਆਂ, ਹੋਮ ਮਿਨਿਸਟਰ ਦੀਆਂ, ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਔਰ ਈਵਨ ਜਿਹੜਾ ਸਾਥ ਹੈ ਨਾਲ ਪੰਜਾਬ ਦੇ ਮੁੱਖ ਮੰਤਰੀ ਹਰਿਆਣਾ ਦਾ ਔਰ ਕੇਂਦਰ ਦੇ ਵਿੱਚ ਅੱਜ ਰੀਪ੍ਰਜੈਂਟ ਕਰ ਰਹੇ ਨੇ ਬਿੱਟੂ ਜੀ, ਰਵਨੀਤ ਬਿੱਟੂ ਜੀ, ਉਹ ਇੱਕ ਟੀਮ ਵਰਕ ਹੈ ਇਹਦੇ ਵਿੱਚ। ਜਿੱਥੇ ਸ਼੍ਰੋਮਣੀ ਅਕਾਲੀ ਦਲ ਧਰਮ ਦੀ ਗੱਲ, ਸਿੱਖਾਂ ਦੀ ਗੱਲ, ਗੁਰਦੁਆਰਾ ਸਾਹਿਬਾਨ ਦੀ ਗੱਲ ਕਰਦਾ ਸੀ, ਉਹ ਗੱਲਾਂ ਮੈਂ ਦੇਖਿਆ ਵੀ ਪਿਛਲੇ ਟਾਈਮ ਤੋਂ ਬੀਜੇਪੀ ਕਰ ਰਹੀ ਹੈ। ਦਰਬਾਰ ਸਾਹਿਬ ਦੇ ਲੰਗਰ ਤੋਂ ਜੀਐਸਟੀ ਹਟਾਉਣੀ, ਐਫ ਸੀ ਆਰ ਏ ਜਿਹੜੀ ਸਕੀਮ ਹੈ ਉਸ ਤਹਿਤ ਦਰਬਾਰ ਸਾਹਿਬ ਦੀ ਰਜਿਸਟ੍ਰੇਸ਼ਨ, ਜਿਸ ਤਹਿਤ ਬਾਹਰੋਂ ਜਿੰਨਾ ਵੀ ਪੈਸਾ ਆਉਂਦਾ ਉਹ ਆਪਾਂ ਡਾਇਰੈਕਟ ਔਨਲਾਈਨ ਭੇਜ ਸਕਦੇ ਹਾਂ। ਕਰਤਾਰਪੁਰ ਸਾਹਿਬ ਦਾ ਲਾਂਘਾ, ਇੱਦਾਂ ਹੀ ਤੁਹਾਡੇ ਹੇਮਕੁੰਟ ਸਾਹਿਬ ਦੋ ਹਜ਼ਾਰ ਤਿਹੱਤਰ ਕਰੋੜ ਰੁਪਈਆ, ਬਾਰਾਂ ਪੁਆਇੰਟ ਚਾਰ ਕਿਲੋਮੀਟਰ ਰੋਪਵੇ ਬਣਾਈ ਹੇਮਕੁੰਟ ਸਾਹਿਬ। ਅਫਗਾਨਿਸਤਾਨ ਦੀ ਧਰਤੀ 'ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ, ਉੱਥੋਂ ਮਹਾਰਾਜ ਦੀਆਂ ਬੀੜਾਂ ਲੈ ਕੇ ਮਹਾਰਾਜ ਦੀਆਂ ਬੀੜਾਂ ਲੈ ਕੇ ਇੰਡੀਆ ਲਿਆਂਦੀਆਂ। ਤਿੰਨ ਸੌ ਅਠਾਰਾਂ ਦੇ ਕਰੀਬ ਸਿੱਖ ਨੇ ਜਿਹੜੇ, ਉਹ ਇੱਕ ਬਲੈਕ ਲਿਸਟ ਸੀ, ਉਹ ਅਬੋਲਿਸ਼ ਕੀਤੀ। ਦਿੱਲੀ ਦੇ ਦੰਗਿਆਂ ਦੇ ਵਿੱਚ ਜਿੱਥੇ ਮੇਨ ਕਲਪਰੇਟ ਪਾਰਟੀ ਕਾਂਗਰਸ ਹੈ, ਉਹਦੇ ਵਿੱਚ ਸਿੱਟ ਬਣਾ ਕੇ ਕਿੰਨੇ ਸਾਲਾਂ ਬਾਅਦ ਉਹਨਾਂ ਲੋਕਾਂ 'ਤੇ ਕੇਸ ਚਲਾਉਣੇ ਸ਼ੁਰੂ ਕੀਤੇ। ਅੱਜ ਦਿੱਲੀ ਦੇ ਦੰਗਿਆਂ ਨੂੰ ਘਰਾਂ ਦੀ ਪਲੋਟਸ ਦੇ ਕੇ, ਨੌਕਰੀਆਂ ਦੇ ਕੇ, ਅੱਜ ਵੀ ਸੈਣੀ ਸਾਹਿਬ ਇੱਥੋਂ ਬੀਜੇਪੀ ਆਫਿਸ ਤੋਂ ਬਾਅਦ, ਮੇਰੀ ਜੁਆਇਨਿੰਗ ਤੋਂ ਬਾਅਦ ਉਹਨਾਂ ਨੇ ਜਾ ਕੇ ਕੁਛ ਲੋਕਾਂ ਨੂੰ ਸਰਟੀਫਿਕੇਟ ਇਸ਼ੂ ਕਰਨੇ ਸੀ, ਜਿਨ੍ਹਾਂ ਨੂੰ ਇੱਕ ਸੌ ਇੱਕੀ ਦੇ ਕਰੀਬ ਨੌਕਰੀਆਂ ਦਿੱਤੀਆਂ ਗਈਆਂ ਦਿੱਲੀ ਦੇ ਵਿੱਚ, ਦਿੱਲੀ ਦੇ ਦੰਗਿਆਂ ਦੀ।
ਇੱਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜਿਹੜੀਆਂ ਅੱਜ ਬੀਜੇਪੀ ਕਰ ਰਹੀ ਹੈ। ਇਹ ਕਰ ਇਹ ਗੱਲਾਂ ਅਕਾਲੀ ਦਲ ਨੂੰ ਕਰਨੀਆਂ ਚਾਹੀਦੀਆਂ ਸੀ ਜਾਂ ਅਕਾਲੀ ਦਲ ਦੀ ਅਤੇ ਭਾਰਤੀ ਜਨਤਾ ਪਾਰਟੀ ਦੇ ਜੋ ਕੋਲੀਸ਼ਨ ਸੀਗੀ, ਇਹਨਾਂ ਨੂੰ ਉਠਾਉਣੀਆਂ ਚਾਹੀਦੀਆਂ ਸੀ। ਅੱਜ ਮੇਨ ਵੋਟ ਬੈਂਕ ਅਕਾਲੀ ਦਲ ਦਾ ਕੀ ਹੈ? ਜੱਟ ਹੈ। ਅੱਸੀ ਪਰਸੈਂਟ ਜੱਟ ਨੇ ਜਿਹੜੇ ਉਹ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਆ। ਪਰ ਅਕਾਲੀ ਦਲ ਦੀ ਮਾੜੀ ਕਿਸਮਤ, ਬੀਬਾ ਹਰਸਿਮਰਤ ਕੈਬਨਿਟ ਦੇ ਵਿੱਚ ਬੈਠੇ ਸੀ, ਕੈਬਨਿਟ ਦੇ ਵਿੱਚ ਐਮ ਸੀ ਐਮ ਐਸ ਪੀ ਦਾ ਮਤਾ ਆ ਗਿਆ, ਕਿਸੇ ਨੇ ਡਿਸਕਸ ਨਹੀਂ ਕੀਤਾ, ਨਾ ਕੋਸ਼ਿਸ਼ ਕੀਤੀ, ਸਾਈਨ ਕਰਕੇ ਬਾਹਰ ਆ ਗਏ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੋਂ ਮੈਂ ਕਹਿੰਦਾ ਜ਼ਿੰਦਗੀ 'ਚ ਸਭ ਤੋਂ ਵੱਡਾ ਜੇ ਗਲਤ ਫੈਸਲਾ ਪਰਿਵਾਰ ਨੇ ਉਹਨਾਂ ਦੇ ਨੇ ਕਰਾਇਆ, ਉਹ ਐਮ ਐਸ ਪੀ ਦੇ ਹੱਕ ਵਿੱਚ ਜਿਹੜੀ ਸੈਂਟਰ ਗੌਰਮੈਂਟ ਨੇ ਕੀਤਾ ਸੀ, ਉਹ ਸਟੇਟਮੈਂਟ ਦੇ ਕੇ ਕੀਤਾ। ਪਹਿਲਾਂ ਤਾਂ ਉੱਥੇ ਸਾਈਨ ਕਰਤੇ, ਕਿਸੇ ਨੇ ਰੋਕਿਆ। ਜੇ ਮੈਂ ਕਹਿੰਦਾ ਵੀ ਮੋਦੀ ਜੀ ਨਾਲ ਗੱਲ ਕਰਦੇ ਬੈਠ ਕੇ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਡਿਊਟੀ ਲਾਉਂਦੇ ਤੇ ਕੋਈ ਦੋ ਰਾਵਾਂ ਨਹੀਂ ਵੀ ਉਹ ਚੀਜ਼ਾਂ ਸੈਂਟਰ ਦੀ ਗੌਰਮੈਂਟ ਲਾਗੂ ਕਰ ਦਿੰਦੀ। ਉਦੋਂ ਬਾਅਦ ਜਦੋਂ ਪੰਜਾਬ 'ਚ ਐਜੀਟੇਸ਼ਨ ਹੋਇਆ, ਲੋਕ ਗਾਲਾਂ ਕੱਢਣ ਲੱਗ ਗਏ, ਉੱਥੋਂ ਜਿਹੜੇ ਰਿਲੇਸ਼ਨ ਸੀ ਉਹ ਵੀ ਖਰਾਬ ਕਰ ਲਏ। ਐਨ ਡੀ ਏ ਦੇ ਵਿੱਚ ਬੈਠ ਕੇ ਉਹਨਾਂ ਦੇ ਨਾਲ ਰਿਲੇਸ਼ਨ ਸੀ ਉਹ ਵੀ ਖਰਾਬ ਕਰ ਲਏ, ਅਸਤੀਫਾ ਦੇ ਕੇ ਬਾਹਰ ਆ ਗਏ। ਅੱਜ ਆਪਾਂ ਮਿੰਨਤਾਂ ਕਰਦੇ ਫਿਰਦੇ ਬੀਜੇਪੀ ਦੀਆਂ, ਸਾਡੇ ਨਾਲ ਸਮਝੌਤਾ ਕਰੋ। ਕਿਉਂ ਕਰਨਗੇ ਉਹ ਸਮਝੌਤਾ? ਆਪਾਂ ਆਪ ਛੱਡ ਕੇ ਆਏ ਉਹਨਾਂ ਨੂੰ। ਚੌਦਾਂ ਸਾਲ ਤੁਹਾਡੀ ਉਹਨਾਂ ਨਾਲ ਕੋਲੀਸ਼ਨ ਰਹੀ ਹੈ ਔਰ ਬੀਜੇਪੀ ਜਾਂ ਐਨ ਡੀ ਏ ਮੈਂ ਕਹਿੰਦਾ ਮੈਕਸੀਮਮ ਰਿਗਾਰਡ ਹੈ ਜਿਹੜਾ ਉਹ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦਾ ਕਰਦੀ ਸੀ।
ਪਰ ਜਿਸ ਦਿਨ ਤੁਸੀਂ ਜਿਹੜੀ ਆ ਉਹ ਪਾਰਟੀ ਨੂੰ ਛੱਡਿਆ ਸੀ, ਜਿਸ ਦਿਨ ਪ੍ਰੈਸ ਕਾਨਫਰੰਸ ਤੁਸੀਂ ਕੀਤੀ ਚੰਡੀਗੜ੍ਹ, ਉਸ ਦਿਨ ਤੁਸੀਂ ਕਿਹਾ ਸੀ, ਕਹਿੰਦੇ ਕਿ ਮੈਂ ਜਿਹੜੇ ਮੇਰੇ ਵਰਕਰ ਨੇ, ਮੇਰੇ ਹਲਕੇ ਦੇ ਜਿੰਨੇ ਲੋਕ ਨੇ, ਮੈਂ ਉਹਨਾਂ ਨੂੰ ਪੁੱਛੂੰ ਵੀ ਮੈਂ ਕਿਹੜੀ ਪਾਰਟੀ ਜਾਣਾ। ਉਹਨਾਂ ਨੂੰ ਪੁੱਛਿਆ ਗਿਆ?
ਅੱਜ ਸਮਾਗਮ ਸੀ ਜਿਹੜਾ, ਇਹ ਸਿੰਪਲ ਇੱਕ ਪ੍ਰਧਾਨ ਜੀ ਦੇ ਕਮਰੇ 'ਚ ਵੀ ਕਰ ਸਕਦੇ ਸੀ ਆਪਾਂ। ਵਰਕਰਸ ਦੀ ਸ਼ਮੂਲੀਅਤ ਔਰ ਮੈਕਸੀਮਮ ਤੁਸੀਂ ਦੇਖਿਆ ਹੋਣਾ ਅੱਜ ਪੱਗਾਂ ਵਾਲੇ ਆਏ ਆ। ਫਸਟ ਟਾਈਮ ਬੀਜੇਪੀ 'ਚ ਹੋਣਾ ਵੀ ਪੱਗਾਂ ਵਾਲੇ ਸਿੰਘਾਂ ਨੇ ਕਿਸੇ ਨੂੰ ਰਿਪਰੈਜ਼ੈਂਟ ਕੀਤਾ। ਇਹ ਜਿਹੜੀ ਪੰਦਰਾਂ ਵੀਹ ਦਿਨ ਦੀ ਸਲਾਹ ਮਸ਼ਵਰਾ ਹੈ ਵਰਕਰਾਂ ਨਾਲ, ਉਹ ਚੱਲ ਰਿਹਾ ਸੀ ਜਦੋਂ ਪਲੱਸ ਮਾਈਨਸ ਸਿਆਸੀ ਤੌਰ 'ਤੇ ਔਰ ਪਾਲਿਸੀਜ਼ ਨੇ ਜਿਹੜੀਆਂ ਅਕਾਲੀ ਦਲ ਦੀਆਂ ਅਤੇ ਬੀਜੇਪੀ ਦੀਆਂ, ਉਹਨਾਂ ਨੂੰ ਆਪਸ 'ਚ ਕੰਪੇਅਰ ਕੀਤਾ ਤਾਂ ਸਾਰੇ ਵਰਕਰਸ ਨੇ, ਫਰੈਂਡ ਸਰਕਲ ਨੇ, ਸਾਰਿਆਂ ਨੇ ਇਹ ਗੱਲ ਕਹੀ ਵੀ ਬੀਜੇਪੀ ਬੈਸਟ।
ਕਮਿਟਮੈਂਟ ਕੀ ਹੋਈ ਆ? ਕਮਿਟਮੈਂਟ ਤਾਂ ਕੋਈ ਹੋਈ ਹੋਊ ਨਾ?
ਸਿਆਸੀ ਤੌਰ 'ਤੇ ਕੋਈ ਕਮਿਟਮੈਂਟ ਨਹੀਂ ਹੁੰਦੀ, ਨਾ ਹੀ ਮੈਂ ਸਮਝਦਾ ਵੀ ਕਮਿਟਮੈਂਟ ਲੈ ਕੇ ਇੱਦਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ। ਅਕਾਲੀ ਦਲ ਵਿੱਚ ਵੀ ਕੋਈ ਕਮਿਟਮੈਂਟ ਨਹੀਂ ਸੀ। ਵੱਡੇ ਚੀਮਾ ਸਾਹਿਬ, ਸਰਦਾਰ ਰਣਧੀਰ ਸਿੰਘ ਚੀਮਾ ਅੱਸੀ ਤੱਕ ਵੱਡੇ ਬਾਦਲ ਸਾਹਿਬ ਨਾਲ ਮੰਤਰੀ ਰਹੇ, ਅੱਸੀ 'ਚ ਉਹਨੇ ਟਿਕਟ ਕੱਟਤੀ, ਬਾਰਾਂ 'ਚ ਮੈਨੂੰ ਮਿਲੀ ਬੱਤੀ ਸਾਲ ਬਾਅਦ, ਪਾਰਟੀ ਬੈਠੇ ਰਹੇ।
ਪਾਰਟੀ ਦੀ ਜਿਹੜੀ ਸੋਚ ਹੈ ਅੱਜ, ਉਹ ਬਹੁਤ ਮਾੜੀ ਹੈ। ਕਮਿਟਮੈਂਟ ਤੋਂ ਬਾਅਦ ਅੱਸੀ ਤੋਂ ਲੈ ਕੇ ਬਾਰਾਂ ਦੀ ਚੀਜ਼ਾਂ ਦਿਮਾਗ 'ਚ ਆ ਗਈਆਂ ਇੱਕਦਮ। ਸਰਦਾਰ ਦੀਦਾਰ ਸਿੰਘ ਭੱਟੀ ਨੂੰ ਟਿਕਟ ਮਿਲ ਗਈ। ਬਾਦਲ ਸਾਹਿਬ ਦਾ ਚੂਲਾ ਟੁੱਟਿਆ ਹੋਇਆ ਸੀ। ਰਾਤ ਨੂੰ ਹੀ ਪਾਪਾ ਨੇ ਉੱਧਰ ਕਾਗਜ਼ ਭਰਤੇ ਇੰਡੀਪੈਂਡੈਂਟ ਤੌਰ 'ਤੇ, ਆਜ਼ਾਦ ਭਰੇ ਸੀ।
ਆਜ਼ਾਦ ਭਰੇ
ਨਾਲ ਦੀ ਨਾਲ ਬਾਦਲ ਸਾਹਿਬ ਘਰ ਆ ਗਏ ਬੱਸ ਲੈ ਕੇ। ਪੰਜ ਮੈਂਬਰੀ ਕਮੇਟੀ ਬਣਾਈ, ਬਾਦਲ ਸਾਹਿਬ ਨਾਲ ਅੰਦਰ ਬੱਸ 'ਚ ਗੱਲਬਾਤ ਕੀਤੀ, ਕਾਗਜ਼ ਵਾਪਸ ਲੈ ਲਏ। ਇਹ ਲੀਡਰਸ਼ਿਪ ਕੁਆਲਿਟੀ ਹੁੰਦੀ ਹੈ। ਅੱਜ ਸੁਖਬੀਰ ਚੀਮਾ ਸਾਹਿਬ ਨੂੰ ਕਹਿੰਦਾ ਕੱਢ ਦਿਓ ਜੀ, ਕੋਈ ਬੈਕਗਰਾਉਂਡ ਨਹੀਂ, ਕੁਛ ਨਹੀਂ। ਚੀਮਾ ਨਾਲ ਦੀ ਨਾਲ WhatsApp 'ਤੇ ਕਹਿੰਦਾ ਵੀ ਹਾਂ ਕੱਢਤਾ ਜੀ, ਐਂਟੀ ਪਾਰਟੀ ਐਕਟੀਵਿਟੀਜ਼। ਮੈਂ ਕੀ ਸਮੈਕ ਵੇਚੀ ਆ, ਮੈਂ ਫੀਮ ਵੇਚੀ ਆ, ਜਾਂ ਐਂਟੀ ਪਾਰਟੀ ਕੋਈ ਐਕਟੀਵਿਟੀ ਕੀਤੀ ਹੈ, ਜਾਂ ਰੇਤਾ ਬਜਰੀ ਦਾ ਕੰਮ ਕੀਤਾ, ਮੈਨੂੰ ਪਾਰਟੀ 'ਚੋਂ ਕੱਢਤਾ? ਜਿਹੜੇ ਸਮੈਕੀਏ ਨੇ ਉਹ ਤਾਂ ਪਾਰਟੀ 'ਚ ਬੈਠੇ ਨੇ।
ਕੌਣ, ਕਿਹਦਾ ਨਾਂ ਲੈ ਰਹੇ?
ਸਾਰੇ ਹੀ ਨੇ, ਤੁਹਾਨੂੰ ਵੀ ਪਤਾ, ਆਪਣੇ ਜ਼ਿਲ੍ਹੇ ਦੇ ਹੀ ਨੇ, ਬੈਠੇ ਨਹੀਂ। ਅੱਜ ਕਿੱਥੇ ਜਾਊਗਾ ਅਕਾਲੀ ਦਲ? ਉਹ ਹਲਕਾ ਇੰਚਾਰਜ ਨੇ। ਐਸ ਓ ਆਈ ਨੂੰ ਸਮੈਕ ਆਰਗੇਨਾਈਜੇਸ਼ਨ ਆਫ ਇੰਡੀਆ ਕਹਿਣ ਲੱਗੇ ਸੀ ਲੋਕ।
ਬਹੁਤ ਵੱਡਾ ਦੋਸ਼ ਲਾ ਰਹੇ ਹੋ ਤੁਸੀਂ ਉਹਨਾਂ ਤੇ।
ਬਹੁਤ ਵੱਡਾ ਦੋਸ਼। ਸਮੈਕ ਆਰਗੇਨਾਈਜੇਸ਼ਨ ਆਫ ਇੰਡੀਆ ਜਿਹੜਾ ਉਹਦਾ ਪ੍ਰਧਾਨ ਸੀ, ਉਹ 'ਤੇ ਦੋਸ਼ ਲੱਗਦੇ ਸੀ। ਇਹ ਇੱਕ ਹਲਕੇ 'ਚ ਸਾਡਾ ਨਕੋਦਰ ਕਾਂਡ ਬਿਠਾਤਾ। ਬਿਠਾਇਆ ਕਿ ਨਹੀਂ ਬਿਠਾਇਆ? ਕਿੱਥੇ ਜਾਊਗਾ ਅਕਾਲੀ ਦਲ? ਜਿਹੜਾ ਸੁਖਬੀਰ ਜੀ ਨੂੰ ਸੁੱਖਾ ਕਹਿੰਦਾ ਸੀ, ਇੱਕ ਹਲਕੇ 'ਚ ਉਹਨੂੰ ਲਾਉਣ ਲੱਗੇ ਆ, ਜਿਹੜਾ ਜ਼ਮੀਨ ਦੇ ਸੌਦੇ ਕਰਾ ਰਿਹਾ। ਉਹਨੇ ਉਹਦੀ ਬਿਲਕੁਲ ਬਿਲਕੁਲ ਸਮੈਕੀਆ ਕਹਿ ਰਿਹਾ ਮੈਂ, ਆਨਲਾਈਨ ਕਹਿ ਰਿਹਾ, ਕਿਉਂਕਿ ਤੁਸੀਂ ਲੋਕਲ ਹੋ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ, ਦਿਮਾਗ 'ਚ ਆ ਗਿਆ ਪੁਰਾਣੇ ਜਿਹੜੇ ਐਲੀਗੇਸ਼ਨਸ ਨੇ।
ਇਹ ਇਹ ਬਹੁਤ ਬਹੁਤ ਵੱਡੇ ਤੁਸੀਂ ਸਮੈਕੀਆ ਕਹਿ ਰਹੇ ਉਹਨਾਂ ਨੂੰ। ਤੇ
ਮੈਂ ਇਹਨਾਂ ਐਲੀਗੇਸ਼ਨਸ 'ਤੇ ਕਾਇਮ ਆ। ਸਾਨੂੰ ਲੋਕ ਕੁਐਸਚਨ ਕਰਦੇ ਆ। ਅੱਜ ਦੁਬਾਰਾ ਰਿਪੀਟ ਕਰਤਾ, ਲੋਕ ਨਵੇਂ ਸਿਰੇ ਉਹਨਾਂ ਨੂੰ ਕੁਐਸਚਨ ਕਰਨਗੇ ਜਿਹੜੇ ਮੈਨੂੰ ਕਹਿੰਦੇ ਨਾ ਐਂਟੀ ਐਂਟੀ ਪਾਰਟੀ ਐਕਟੀਵਿਟੀਜ਼। ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਬਹੁਤ ਛੋਟੇ ਨੇ ਉਹ, ਮੈਂ ਉਹਨਾਂ ਦਾ ਨਾਂ ਨਹੀਂ ਲਊਂਗਾ, ਪਰ ਦੋਸ਼ ਕਨਫਰਮ ਨੇ ਔਰ ਮੈਂ ਉਹਨਾਂ ਦੋਸ਼ਾਂ 'ਤੇ ਕਾਇਮ ਆ। ਪਾਰਟੀ ਜਦੋਂ ਮਰਜ਼ੀ ਇਨਕੁਆਇਰੀ ਕਰਾ ਲਵੇ।
ਜਦੋਂ ਪਾਰਟੀ 'ਚ ਉਹ ਸੀਗੇ, ਤੁਸੀਂ ਵੀ ਸੀ, ਉਦੋਂ ਕਿਉਂ ਨਹੀਂ ਕਿਹਾ?
ਪਾਰਟੀ ਡਿਸਿਪਲਿਨ ਹੁੰਦਾ, ਪਾਰਟੀ ਦੇ ਵਿੱਚ ਮਰਿਆਦਾ ਦੇ ਵਿੱਚ ਰਹਿ ਕੇ ਅੰਦਰ ਬਹਿ ਕੇ ਆਪਾਂ ਇਹ ਗੱਲਾਂ ਕਰ ਸਕਦੇ ਹਾਂ।
ਅੰਦਰ ਬਹਿ ਕੇ ਕਰ ਲੈਣੀ ਅਸੀਂ ਫਿਰ।
ਅੰਦਰ ਬਹਿ ਕੇ ਬਹੁਤ ਵਾਰੀ ਕੀਤੀਆਂ ਜੀ, ਹਜ਼ਾਰਾਂ ਵਾਰੀ ਕੀਤੀਆਂ। ਅੱਜ ਅਕਾਲੀ ਦਲ ਦਾ ਜਿਹੜਾ ਡਾਊਨਫਾਲ ਹੈ, ਇਹਨਾਂ ਕਰਕੇ ਹੈ। ਹੁਣ ਲੋਕ ਕੁਐਸਚਨ ਨਹੀਂ ਕਰਨਗੇ ਬਸੀ ਪਠਾਣਾ ਦੇ ਨਕੋਦਰ ਕਾਂਡ ਕਿੱਥੇ ਹੈ ਜੀ, ਕਿਵੇਂ ਸਿੰਘ ਮਾਰਤੇ ਚਾਰ? ਇਹ ਜੇ ਬਰਗਾੜੀ ਤੋਂ ਖਹਿੜਾ ਨਹੀਂ ਛੁੱਟ ਰਿਹਾ, ਉੱਥੇ ਦੋ ਸਿੰਘ ਸ਼ਹੀਦ ਕੀਤੇ, ਇੱਥੇ ਤੇ ਚਾਰ ਹੋਏ ਆ। ਅਸੀਂ ਕਰਾਂਗੇ ਕੁਐਸਚਨ ਜਦੋਂ ਪਾਰਟੀ ਚੋਂ ਬਾਹਰ ਆ ਗਏ। ਰੋਜ਼ ਕੁਐਸਚਨ ਹੋਇਆ ਕਰਨਗੇ ਹੁਣ।
ਦੀਦਾਰ ਸਿੰਘ ਭੱਟੀ ਹੋਣੀ ਜਿਹੜੇ ਅੱਜ ਪਹੁੰਚੇ, ਹਾਲਾਂਕਿ ਥੋੜ੍ਹੇ ਲੇਟ ਪਹੁੰਚੇ ਹੋ, ਜਦੋਂ ਸਟੇਜ ਦੇ ਉੱਤੇ ਤੁਹਾਨੂੰ ਮਿਲ ਰਹੇ ਸੀ, ਬਿੱਟੂ ਸਾਹਿਬ ਬੈਠੇ ਸੀ, ਉਹਨਾਂ ਨਾਲ ਹੱਥ ਮਿਲਾ ਰਹੇ ਸੀ, ਮੈਂ ਵੇਖਿਆ ਹੱਥ ਤਾਂ ਉਹਨਾਂ ਨੇ ਤੁਹਾਡੇ ਨਾਲ ਮਿਲਾਇਆ ਪਰ ਅੱਖ ਨਹੀਂ ਮਿਲਾਈ।
ਨਹੀਂ, ਦੀਦਾਰ ਸਿੰਘ ਭੱਟੀ ਮੇਰਾ ਵੱਡਾ ਭਰਾ ਆ, ਉੱਚੇ ਥਾਂ ਆ, ਉਹਨਾਂ ਦੀ ਵਾਈਫ ਮੇਰੀ ਕਜ਼ਨ ਹੈ।
ਰਿਸ਼ਤੇਦਾਰੀ
ਸਰਦਾਰ ਰਣਧੀਰ ਸਿੰਘ ਚੀਮਾ ਨੇ ਉਹਨਾਂ ਦਾ ਰਿਸ਼ਤਾ ਕਰਾਇਆ ਸੀ। ਲੜਾਈ ਕਿਹਨੇ ਪਵਾਈ? ਦੋ ਹਜ਼ਾਰ ਸੱਤ ਅੱਠ ਜਦੋਂ ਚੋਣ ਸੀ, ਮੈਂ ਦਿਨ ਰਾਤ ਇੱਕ ਕਰਕੇ ਉਹਨਾਂ ਦੀ ਮਦਦ ਕੀਤੀ। ਉਹ ਤੋਂ ਬਾਅਦ ਮੈਨੂੰ ਹੀ ਪਾਰਟੀ ਨੇ ਉਹਨਾਂ ਦੇ ਮੁਕਾਬਲੇ ਖੜ੍ਹਾ ਕਰਤਾ। ਬਾਈ ਸਾਲ ਉਹਨਾਂ ਦੀ ਸੇਵਾ ਸੀ ਪਾਰਟੀ 'ਚ, ਹਲਕੇ 'ਚ, ਪਰ ਮੈਨੂੰ ਲਿਆ ਕੇ ਉੱਥੇ ਸੁੱਟਤਾ। ਉਦੋਂ ਦੇ ਰਿਲੇਸ਼ਨ ਵਿਗੜ ਗਏ। ਮੈਂ ਬੀਜੇਪੀ ਦੀ ਵਰਕਿੰਗ ਦੱਸਦਾ ਤੁਹਾਨੂੰ, ਤੁਸੀਂ ਇੰਟਰਵਿਊ ਲੈ ਕੇ ਗਏ। ਅਸੀਂ ਬੀਜੇਪੀ ਦੇ ਕੁਛ ਲੀਡਰਸ ਨੂੰ ਜਦੋਂ ਮਨ ਬਣਾ ਲਿਆ, ਮਿਲਣਾ ਗਿਲਣਾ ਸ਼ੁਰੂ ਕੀਤਾ, ਪਹਿਲਾ ਕੁਐਸਚਨ ਸੀਗਾ ਵੀ ਸਾਡੇ ਮੰਡਲ ਤੋਂ ਰਿਪੋਰਟ ਆਉਣੀ ਹੈ, ਸਾਡੇ ਜ਼ਿਲ੍ਹੇ 'ਚੋਂ ਰਿਪੋਰਟ ਆਉਣੀ ਹੈ, ਆਪਕਾ ਜ਼ਿਲ੍ਹਾ ਅਧਿਅਕਸ਼ ਕੌਣ ਹੈ? ਮੈਂ ਦੀਦਾਰ ਸਿੰਘ ਭੱਟੀ। ਆਪਕੇ ਸਾਥ ਕੈਸੇ ਰਿਲੇਸ਼ਨ ਹੈ? ਮੈਂ ਬਹੁਤ ਵਧੀਆ ਰਿਲੇਸ਼ਨ ਨੇ, ਪਰ ਅਕਾਲੀ ਦਲ ਦੇ ਰਿਲੇਸ਼ਨ ਖਰਾਬ ਕਰਤੇ ਸੀ, ਪਰਿਵਾਰਕ ਰਿਲੇਸ਼ਨ ਨੇ। ਕਹਿੰਦੇ ਠੀਕ ਹੈ, ਸਾਰਾ ਕੁਝ ਨੋਟ ਕੀਤਾ। ਮੈਂ ਤੇ ਬੇਟਾ ਨੈਕਸਟ ਡੇ ਮਾਰਨਿੰਗ ਅੱਠ ਵਜੇ ਅਸੀਂ ਦੀਦਾਰ ਸਿੰਘ ਦੇ ਘਰ ਸੀ।
ਅੱਛਾ।
ਦੀਦਾਰ ਸਿੰਘ ਨੂੰ ਮਿਲ ਕੇ ਆਏ, ਉਹਨਾਂ ਦੀ ਪਰਮਿਸ਼ਨ ਲੈ ਕੇ ਆਏ, ਉਹਨਾਂ ਨੂੰ ਕਹਿ ਕੇ ਆਏ ਵੀ ਆਪਾਂ ਟੀਮ ਬਣਾ ਕੇ ਚੱਲਣਾ। ਉਹ ਕਹਿੰਦੇ ਮੈਂ ਨਾਲ ਆ। ਮੈਂ ਅੱਗੇ ਦੀਆਂ ਜਿਹੜੀ ਗੱਲਾਂ ਨੇ ਸੁਖਬੀਰ ਸਿੰਘ ਨੇ ਕੀਤੀਆਂ ਨੇ। ਮੈਨੂੰ ਬੀਜੇਪੀ ਦੀ ਸੋਚ ਵਧੀਆ ਲੱਗੀ ਹੈ। ਉਹਨਾਂ ਦੇ ਕਹਿਣ ਦੇ ਬਾਵਜੂਦ ਹੋ ਸਕਦਾ ਮੇਰੀ ਐਂਟਰੀ ਤੋਂ ਬਾਅਦ ਆਪਾਂ ਦੋਵਾਂ ਨੂੰ ਬਿਠਾਉਂਦੇ, ਪਰ ਮੈਂ ਪਹਿਲਾਂ ਹੀ ਘਰ ਆ ਕੇ ਜਦੋਂ ਉਹਨਾਂ ਦੀ ਸੋਚ ਦੇਖੀ, ਉਹਨਾਂ ਦੀਆਂ ਗੱਲਾਂ ਦੇਖੀਆਂ, ਮੈਂ ਤੁਹਾਡੇ ਘਰ ਆ ਗਿਆ। ਜੱਫੀ ਪਾ ਕੇ ਅਸੀਂ ਮਿਲੇ, ਬੇਟਾ ਸੀ ਨਾਲ, ਕੋਈ ਡਰਾਈਵਰ ਨਹੀਂ ਸੀ, ਕੋਈ ਹੋਰ ਨਹੀਂ ਸੀ। ਆਰਾਮ ਨਾਲ ਮੈਂ ਘੰਟਾ ਡੇਢ ਘੰਟਾ ਅਸੀਂ ਕੋਠੀ 'ਚ ਲਾਇਆ ਉਹਨਾਂ ਦੇ। ਉਹ ਗੱਲ ਉਦੋਂ ਲੀਕ ਆਊਟ ਨਹੀਂ ਕੀਤੀ ਵੀ ਜੁਆਇਨਿੰਗ ਨਹੀਂ ਹੋਈ ਅਜੇ। ਉਹ ਗੱਲਾਂ ਫਿਰ ਬਾਹਰ ਅਫਵਾਹਾਂ ਬਣ ਜਾਂਦੀਆਂ ਨੇ। ਸੋ ਦੀਦਾਰ ਸਿੰਘ ਭੱਟੀ ਨਾਲ ਕੋਈ ਰਿਲੇਸ਼ਨ ਵਾਲੀ ਜੇ ਜੇ ਉਹਨਾਂ ਨਾਲ ਇੱਦਾਂ ਦੀ ਗੱਲ ਹੁੰਦੀ, ਉਹ ਆਉਂਦੇ ਹੀ ਨਾ ਅੱਜ।
ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਕਹਿੰਦੇ ਕਿ ਵੀ ਅਕਾਲੀ ਦਲ ਨਾਲੋਂ ਵੱਧ ਪੰਥਕ ਕਹਿੰਦੇ ਕਿ ਬੀਜੇਪੀ ਆ, ਪਰ ਦੂਜੇ ਪਾਸੇ ਬੀਜੇਪੀ ਤੇ ਦੋਸ਼ ਲੱਗਦੇ ਨੇ ਫਿਰਕਾ ਪ੍ਰਸਤੀ ਦੇ, ਕਹਿੰਦੇ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਫਿਰਕਾ ਪ੍ਰਸਤੀ ਕਰਦੀ ਹੈ ਕਹਿੰਦੇ ਬੀਜੇਪੀ।
ਤੁਹਾਨੂੰ ਜਿਹੜੀਆਂ ਜਿਹੜੀਆਂ ਤੁਹਾਨੂੰ ਅਠਾਰਾਂ ਚੀਜ਼ਾਂ ਮੈਂ ਗਿਣਾਈਆਂ, ਉਹ ਸਿੱਖ ਧਰਮ 'ਚ ਹੀ ਨੇ। ਉਹ 'ਚ ਫਿਰਕਾ ਪ੍ਰਸਤ ਕਿੱਥੋਂ ਆ ਗਈ? ਜੇ ਅਸੀਂ ਬਤੌਰੇ ਅਕਾਲੀ ਉਹ ਚੀਜ਼ਾਂ ਨੂੰ ਨਹੀਂ ਕਰਾ ਸਕੇ, ਅਸੀਂ ਆਰ ਐਸ ਐਸ ਨੂੰ ਗਾਲਾਂ ਕੱਢਣ ਲੱਗ ਗਏ, ਅਸੀਂ ਬੀਜੇਪੀ ਨੂੰ ਗਾਲਾਂ ਕੱਢਣ ਲੱਗ ਗਏ, ਅਸੀਂ ਆਪ ਪੰਥ ਤੋਂ ਦੂਰ ਹੋ ਗਏ। ਐਸ ਜੀ ਪੀ ਸੀ ਆਪਾਂ ਬਿਲਕੁਲ ਜ਼ਮੀਨ 'ਤੇ ਵਸ ਵਸ ਭੇਜਤੀ, ਕਿੱਥੇ ਰਹੂਗਾ? ਮੈਂ ਸਵੇਰੇ ਨਾ ਯੂਟਿਊਬ ਖੋਲ੍ਹ ਕੇ ਅੱਜ ਸਟੱਡੀ ਕਰ ਰਿਹਾ ਸੀ ਬੀਜੇਪੀ ਦੀ ਬਣਤਰ, ਬੀਜੇਪੀ ਦੀਆਂ ਪਾਲਿਸੀਜ਼। ਆਹ ਦੇਖੋ, ਮੈਂ ਭੁੱਲ ਗਿਆ ਪਹਿਲਾਂ, ਚੌਦਾਂ ਨੇ। ਕਰਤਾਰਪੁਰ ਸਾਹਿਬ ਦਾ ਲਾਂਘਾ, ਸਤਾਈ ਸੌ ਤੀਹ ਕਰੋੜ ਰੁਪਈਆ ਹੇਮਕੁੰਟ ਸਾਹਿਬ ਦੀ ਰੋਪ ਤੇ ਲਾਇਆ, ਬਾਰਾਂ ਪੁਆਇੰਟ ਚਾਰ ਕਿਲੋਮੀਟਰ ਰੋਪ ਵੇ ਬਣਾਈ ਆ ਉੱਥੇ, ਉਹ ਫਿਰਕਾ ਪ੍ਰਸਤੀ ਹੈ। ਗੁਰੂ ਨਾਨਕ ਦੇਵ ਜੀ ਦਾ ਪੰਜਾਹਵਾਂ ਸਾਲਾ ਗੁਰਪੁਰਬ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਜਿੰਨੀਆਂ ਐਮਬੈਸੀਆਂ ਨੇ ਪੰਜਾਬ ਦੀਆਂ ਬਾਹਰਲੇ ਮੁਲਕਾਂ 'ਚ, ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦੇ ਦਿਹਾੜੇ 'ਤੇ ਉਸੇ ਲਾਲ ਕਿਲ੍ਹੇ ਦੀ ਜਿਹੜੀ ਉੱਥੋਂ ਦਾ ਰਾਜਾ ਸੀ ਉਹਦਾ ਉਹਦੇ ਦੁਆਰਾ ਉੱਥੋਂ ਹੀ ਫਰਮਾਨ ਇਸ਼ੂ ਕੀਤਾ ਗਿਆ ਸੀ। ਉੱਥੇ ਹੀ ਮੋਦੀ ਸਾਹਿਬ ਨੇ ਜਾ ਕੇ ਕੀਰਤਨ ਕਰਾਇਆ। ਇਹ ਫਿਰਕਾ ਪ੍ਰਸਤੀ ਹੈ, ਇਹ ਐਂਟੀ ਸਿੱਖੀਜ਼ਮ ਗੱਲ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਤਿੰਨ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਮਨਾਇਆ ਹਿੰਦੁਸਤਾਨ 'ਚ ਹਰ ਜਗ੍ਹਾ 'ਤੇ। ਆਪਾਂ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਹਾਂ। ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਜੀ ਦੀ ਉੱਥੇ ਸ਼ਹਾਦਤ ਹੋਈ, ਨੀਹਾਂ ਚੁਣੇ ਗਏ। ਹਿੰਦੁਸਤਾਨ ਨੂੰ ਸੰਤਾਲੀ ਤੋਂ ਲੈ ਕੇ ਆ ਪਿਛਲੇ ਸਾਲ ਤੱਕ ਕਿਸੇ ਨੂੰ ਯਾਦ ਆਇਆ? ਉਦੋਂ ਛੁੱਟੀ ਡਿਕਲੇਅਰ ਕੀਤੀ ਗਈ ਔਰ ਉਹਦਾ ਨਾਂ ਰੱਖਿਆ ਗਿਆ ਬਾਲ ਦਿਵਸ। ਬਾਲ ਦਿਵਸ ਦੇ ਨਾਂ 'ਤੇ ਸਗੋਂ ਸਿੱਖਾਂ 'ਚ ਕਿਸੇ ਨੇ ਇਤਰਾਜ਼ ਜ਼ਰੂਰ ਕੀਤੇ ਆ ਵੀ ਇਹਦਾ ਨਾਂ ਚੇਂਜ ਹੋਣਾ ਚਾਹੀਦਾ।
ਬਾਬੇ ਕਹਿੰਦੇ ਆ ਵੀ ਬਾਲ ਨਹੀਂ ਗਏ ਹੁਣ।
ਬਾਲ ਨਹੀਂ ਗੇ, ਉਹ ਸਿਆਣੇ ਸੀਗੇ, ਵੱਡੀ ਉਮਰ ਦੇ ਸੀ, ਉਹਨਾਂ ਜਿਹੜੀ ਸਿਆਣਪ ਸੀ ਉਹ ਇੱਕ ਬਜ਼ੁਰਗ ਨਾਲੋਂ ਵੀ ਉੱਚੀ ਸੀ, ਠੀਕ ਹੈ ਨਾ। ਉਹ ਤੋਂ ਬਾਅਦ ਤੁਸੀਂ ਦੇਖੋ ਹਰਿਮੰਦਰ ਸਾਹਿਬ ਵਿੱਚ ਐਫ ਸੀ ਆਰ ਏ ਲਾਗੂ ਕੀਤੀ ਗਈ। ਉਸ ਤਹਿਤ ਜਿੰਨਾ ਪੈਸਾ ਬਾਹਰੋਂ ਆ ਰਿਹਾ, ਕੋਈ ਸਿੰਘ ਡੋਨੇਟ ਕਰਨਾ ਚਾਹੁੰਦਾ, ਉਹ ਡਾਇਰੈਕਟ ਔਨਲਾਈਨ ਪਾ ਸਕਦਾ, ਉਹ ਕਿਸੇ ਅਕਾਊਂਟ ਫਾਲ ਨਹੀਂ ਗਾ, ਉਹਦਾ ਕੋਈ ਇਨਕਮ ਟੈਕਸ ਨਹੀਂ। ਇਹ ਫਿਰਕਾ ਪ੍ਰਸਤੀ ਹੈ। ਜੀ ਐਸ ਟੀ ਲੰਗਰ ਤੋਂ ਹਟਾਤੀ। ਦਰਬਾਰ ਸਾਹਿਬ ਦੇ ਲੰਗਰ ਦੀ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਉਹਨਾਂ 'ਤੇ ਜੀ ਐਸ ਟੀ ਨਹੀਂ ਲੱਗ ਰਹੀ। ਫਿਰ ਆ ਗਿਆ ਤੁਹਾਡਾ ਅਫਗਾਨਿਸਤਾਨ ਤੋਂ ਮਹਾਰਾਜ ਦੇ ਸਰੂਪ ਆਏ, ਉੱਥੇ ਬੇਅਦਬੀ ਹੋਈ, ਉੱਥੇ ਸਰੂਪ ਰੁਲਣੇ ਸੀ। Chartered plane government of India ਨੇ ਭੇਜਿਆ, ਸਰੂਪ ਹਿੰਦੁਸਤਾਨ 'ਚ ਲੈ ਕੇ ਆਏ। ਐਸ ਜੀ ਪੀ ਸੀ ਸੁੱਤੀ ਪਈ ਸੀ, ਇਹ ਕਿਉਂ ਨਹੀਂ ਲੈ ਕੇ ਆਏ? ਇਹ ਫਿਰਕਾ ਪ੍ਰਸਤੀ ਹੈ। ਤਿੰਨ ਸੌ ਅਠਾਰਾਂ ਸਿੰਘ ਬਲੈਕ ਸੂਚੀ ਸੀ ਗੌਰਮੈਂਟ ਆਫ ਇੰਡੀਆ ਦੀ 'ਚ, ਔਰ ਉਹਨਾਂ ਨੂੰ ਸਾਰਿਆਂ ਨੂੰ ਉਹ ਬਲੈਕ ਸੂਚੀ 'ਚੋਂ ਹਟਾਇਆ ਗਿਆ। ਅੱਜ ਉਹ ਕਲੀਅਰ ਕਰਤੇ ਬਿਲਕੁਲ। ਚੁਰਾਸੀ ਦੇ ਸਿੱਖਾਂ ਨੂੰ ਕਿਸੇ ਨੇ ਸਜ਼ਾ ਸੁਣਾਈ?
ਅਕਾਲੀ ਦਲ ਵੀ ਭਾਈਵਾਲ ਰਿਹਾ, ਬੀਬਾ ਵੀ, ਸੁਖਬੀਰ ਜੀ ਵੀ ਉੱਥੇ ਮੰਤਰੀ ਰਹੇ। ਮੋਦੀ ਜੀ ਨੇ ਸਿੱਟ ਬਣਾ ਕੇ ਨਵੇਂ ਸਿਰਿਓਂ ਕੇਸ ਬਣਾਉਣੇ ਸ਼ੁਰੂ ਕਰਤੇ ਉਹਨਾਂ 'ਤੇ ਕਿੰਨੇ ਸਾਲਾਂ ਬਾਅਦ। ਫਿਰ ਤੁਸੀਂ ਲਾਓ ਜਿਹੜੇ ਚੁਰਾਸੀ ਦੇ ਦੰਗਾ ਪੀੜਤ ਨੇ ਵਿਚਾਰੇ, ਉਹਨਾਂ ਨੂੰ ਪਲਾਟ ਤੇ ਨੌਕਰੀਆਂ, ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੈਣੀ ਸਾਹਿਬ ਇੱਥੋਂ ਸਿੱਧੇ ਉੱਥੇ ਗਏ ਆ। ਇੱਕ ਸੌ ਇੱਕੀ ਦੇ ਕਰੀਬ ਅੱਜ ਨੌਕਰੀਆਂ ਦੇ ਜਿਹੜੇ ਸਰਟੀਫਿਕੇਟ ਨੇ ਉਹ ਇਸ਼ੂ ਕਰਨੇ ਆ। ਇੱਕ ਸੀ ਏ ਏ ਜਿਹੜਾ ਹੈਗਾ ਉਹਦੇ ਵਿੱਚ ਸੋਧ ਕਰਕੇ ਹਿੰਦੁਸਤਾਨ ਸਰਕਾਰ ਨੇ ਪਾਕਿਸਤਾਨ, ਬੰਗਲਾਦੇਸ਼ ਤੇ ਅਫਗਾਨਿਸਤਾਨ ਵਿੱਚ ਜਿਹੜੇ ਨਫ਼ਰਤ ਦੇ ਸ਼ਿਕਾਰ ਪਰਿਵਾਰ ਸੀ ਉਹਨਾਂ ਨੂੰ ਭਾਰਤ ਦੀ ਜਿਹੜੀ ਉਹ ਸਿਟੀਜ਼ਨਸ਼ਿਪ ਹੈ ਉਹ ਦਿੱਤੀ ਹੈ ਸਿੱਖਾਂ ਨੂੰ। ਇਹ ਕੋਈ ਐਂਟੀ ਸਿੱਖ ਗੱਲਾਂ ਨੇ? ਇਹ ਜਿਹੜੀਆਂ ਗੱਲਾਂ ਮੈਂ ਦੱਸੀਆਂ, ਇਹ ਅਕਾਲੀ ਦਲ ਇਹਨਾਂ ਵਾਸਤੇ ਸੁੱਤਾ ਪਿਆ ਸੀ।
ਕੀ ਲੱਗਦਾ ਮੈਂ ਅਕਾਲੀ ਦਲ ਕਰਾਉਣਾ ਨਹੀਂ ਸੀ ਚਾਹੁੰਦੀ ਫਿਰ ਜਦੋਂ ਗੱਠਜੋੜ 'ਚ ਸੀ, ਸਰਕਾਰਾਂ ਰਹੀਆਂ?
ਸੋਚ ਹੀ ਨਹੀਂ ਉਸ ਪਾਸੇ, ਸੋਚ ਨਹੀਂ। ਅਕਾਲੀ ਦਲ ਦੀ ਸੋਚ ਆ ਰੇਤਾ ਵਿੱਚੋਂ, ਬਜਰੀ ਵਿੱਚੋਂ ਆ, ਚੱਲ ਵੀ ਹਲਕਾ ਇੰਚਾਰਜ, ਚੱਲ ਤੂੰ ਜਾ ਕੇ ਆਹ ਕਰ, ਤੂੰ ਆਹ ਕਰ ਲਾ, ਆਹ ਕਰ ਲਾ। ਜਿਹੜੇ ਉਹ ਪੰਜ ਸੱਤ ਨੇੜੇ ਦੀ ਹੈ ਕਿਚਨ ਕੈਬਨਿਟ ਹੈ, ਉਹੀ ਲੱਗੇ ਹੋਏ ਨੇ। ਆਮ ਜਿਹੜਾ ਵਰਕਰ ਹੈ ਉਹ ਘਰਾਂ 'ਚ ਬੈਠਾ ਸੁੱਕਣੇ ਪਿਆ ਹੋਇਆ।
ਤੁਸੀਂ ਤੁਸੀਂ ਇੱਕ ਗੱਲ ਕੀਤੀ, ਕਹਿੰਦੇ ਕਿ ਪੱਗਾਂ ਵਾਲੇ ਹੁਣ ਬੀਜੇਪੀ ਦੇ ਵਿੱਚ ਆ ਰਹੇ ਨੇ, ਕਿ ਪੱਗਾਂ ਵਾਲੇ ਵੀ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਵੀ ਕਰਨਗੇ, ਜਿਹੜੇ ਕਿ ਬੜੇ ਲੰਮੇ ਸਮੇਂ ਤੋਂ ਅੰਦਰ ਨੇ ਲਗਾਤਾਰ, ਸਿੱਖਾਂ ਦੇ ਵਿੱਚ ਇਹ ਬਹੁਤ ਵੱਡੇ ਹਿੱਸੇ ਦੇ ਵਿੱਚ ਮੰਗ ਹੈਗੀ।
ਅਸੀਂ ਪਾਰਟੀ ਨੂੰ, ਬੀਜੇਪੀ ਨੂੰ ਇਸ ਗੱਲ ਦੀ ਬੇਨਤੀ ਕੀਤੀ ਹੈ ਐਮ ਐਸ ਪੀ 'ਤੇ, ਬੰਦੀ ਸਿੱਖਾਂ 'ਤੇ, ਔਰ ਜਿਹੜਾ ਲੋਨ ਹੈ ਜੱਟਾਂ ਦੇ ਸਿਰ 'ਤੇ, ਜਿਹ 'ਚ ਕਰਜ਼ਾਈ ਹੋ ਗਏ ਜੱਟ, ਵੀ ਇਹਨਾਂ ਦਾ ਕੁਛ ਨਾ ਕੁਛ ਉਪਰਾਲਾ ਆਪਾਂ ਨੂੰ ਕਰਨਾ ਚਾਹੀਦਾ। ਮੈਨੂੰ ਆਸ ਹੈ ਜਦੋਂ ਬੀਜੇਪੀ ਇੰਨੇ ਕੰਮ ਕਰ ਸਕਦੀ ਹੈ, ਇਹਨਾਂ ਚੀਜ਼ਾਂ 'ਤੇ ਜ਼ਰੂਰ ਵਿਚਾਰਚਾਰਾ ਕਰੂਗੀ।
ਫਤਿਹਗੜ੍ਹ ਸਾਹਿਬ ਲਈ ਵੀ ਕੁਝ ਕਰੋਗੇ? ਕਿਉਂਕਿ ਫਤਿਹਗੜ੍ਹ ਸਾਹਿਬ ਤਾਂ ਬਹੁਤ ਬਾਬਿਆਂ ਦੀ ਧਰਤੀ ਸੀ, ਉਵੇਂ ਡਿਵੈਲਪ ਨਹੀਂ ਹੋ ਸਕਿਆ ਪਰ ਹੁਣ ਤੱਕ ਜਿਵੇਂ ਹੋਣਾ ਚਾਹੀਦਾ ਸੀ।
ਕਿੰਨੇ ਪਰਸੈਂਟ ਵੋਟ ਸੀ ਉੱਥੇ ਅਕਾਲੀ ਦਲ ਦੀ? ਅੱਸੀ ਤੋਂ ਪਚਾਸੀ ਹਜ਼ਾਰ ਅਕਾਲੀ ਦਲ ਦੀ ਵੋਟ ਹੈ। ਮੈਂ ਇਲੈਕਸ਼ਨ ਲੜਿਆ ਬਾਈ 'ਚ, ਬਾਰਾਂ ਹਜ਼ਾਰ ਵੋਟ ਪਈ। ਜੇ ਅਸੀਂ ਕੰਮ ਨਹੀਂ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੰਮ ਨਹੀਂ ਕੀਤਾ, ਲੋਕਾਂ 'ਚ ਨਹੀਂ ਦਿੱਖ ਬਣੀ, ਇਹ ਉਹਨਾਂ ਚੀਜ਼ਾਂ ਦਾ ਕਾਰਨ ਹੈ ਵੀ ਪਾਰਟੀ
ਨਹੀਂ, ਪਰ ਹੁਣ ਤਾਂ ਹੁਣ ਤਾਂ ਤੁਸੀਂ ਅਜੈ ਅਜੈਬ ਸਿੰਘ ਭੱਟੀ ਹੋਣੀ ਵੱਡੇ ਲੀਡਰ ਜਿਹੜੇ ਆ ਬੀਜੇਪੀ 'ਚ ਆ ਗਏ, ਹੁਣ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਕੁਛ ਨਾ ਕੁਛ ਉਹ ਉਸ ਧਰਤੀ ਲਈ ਤਾਂ ਵੀ।
ਬਿਲਕੁਲ ਸਭ ਕੁਝ ਹੋਊਗਾ, ਟਾਈਮ ਦਿਓ ਥੋੜ੍ਹਾ ਜਿਹਾ। ਪਾਰਟੀ ਮੈਂ ਸਮਝਦਾ ਵੀ ਜਿਹੜੀ ਦਿੱਖ ਹੈ ਉਹ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੀ ਹੈ ਆਪਣੀ, ਪੰਜਾਬ ਦੇ ਵਿੱਚ ਕੁਛ ਨਾ ਕੁਛ ਕਰਨਾ ਚਾਹੁੰਦੇ ਆ, ਉਹ ਕਰਨਗੇ।
ਤੁਹਾਨੂੰ ਲੱਗਦਾ ਕਿ ਹਿੰਦੂਆਂ ਦੀ ਕਹੀ ਜਾਂਦੀ ਪਾਰਟੀ ਬੀਜੇਪੀ ਦੇ ਵਿੱਚ ਸਿੱਖਾਂ ਦੇ ਲਈ ਸਪੇਸ ਹੈਗੀ ਆ?
ਹੈਗੀ ਹੈ ਜੀ। ਮੈਂ ਇੱਕ ਵੀਹ ਪੱਚੀ ਦਿਨ ਇਹ ਗੱਲ ਨੂੰ ਸਟੱਡੀ ਕੀਤੀ ਹੈ। ਵਰਕਰਾਂ ਦੀ ਜਿਹੜੀ ਡਿਮਾਂਡ ਹੁੰਦੀ ਹੈ, ਵਰਕਰਾਂ ਦੀ ਜਿਹੜੀ ਸੋਚ ਹੈ, ਇਕੱਲਾ ਬੰਦਾ ਕੋਈ ਗਲਤ ਸੋਚ ਵੀ ਕਰ ਸਕਦਾ। ਕਾਂਗਰਸ ਵਾਸਤੇ ਕਿਸੇ ਨੇ ਹਾਂ ਨਹੀਂ ਕੀਤੀ, ਸੁਖਬੀਰ ਨਾਲ ਵਾਪਸ ਜਾਣ ਦੀ ਕਿਸੇ ਨੇ ਹਾਂ ਨਹੀਂ।
ਤੁਹਾਨੂੰ ਸੰਪਰਕ ਕੀਤਾ ਗਿਆ ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਵੱਲੋਂ?
ਸੰਪਰਕ ਜਦੋਂ ਇੱਕ ਪਰਿਵਾਰ ਜਾਂ ਬੰਦਾ ਕਿਸੇ ਵੀ ਫਰੀ ਹੁੰਦਾ, ਉਦੋਂ ਹਰ ਲੀਡਰ ਦੀ, ਹਰ ਪਾਰਟੀ ਦੀ ਕੋਸ਼ਿਸ਼ ਹੁੰਦੀ ਹੈ ਵੀ ਨੇੜੇ ਲਾਈਏ। ਅਕਾਲੀ ਦਲ ਦੀ ਸੋਚ ਮਾੜੀ ਹੈ, ਸਾਰਿਆਂ ਦੀ ਸੋਚ ਮਾੜੀ ਨਹੀਂ। ਅੱਜ ਬੀਜੇਪੀ ਦੀ ਸੋਚ ਠੀਕ ਲੱਗੀ ਸਾਨੂੰ, ਅਸੀਂ ਬੀਜੇਪੀ 'ਚ ਆ ਗਏ।
ਆਮ ਆਦਮੀ ਪਾਰਟੀ ਸੱਤਾਧਰ ਪਾਰਟੀ ਆ, ਉਹਨਾਂ ਨਾਲ ਨਹੀਂ ਤੁਹਾਡਾ ਜਾਣ ਦਾ ਮਨ ਬਣਿਆ?
ਆਮ ਪਾਰਟੀ ਨਾਲ ਅਪਰੋਚ ਜ਼ਰੂਰ ਹੋਈ ਹੈ, ਪਰ ਨਹੀਂ, ਮਨ ਨਹੀਂ ਬਣਿਆ, ਵਰਕਰ ਨਹੀਂ ਮੰਨੇ।
ਪਹਿਲਾਂ ਤੁਹਾਡੀ ਪਾਰਟੀ ਦੇ ਵਿੱਚੋਂ ਤੁਹਾਡੇ ਪੁਰਾਣੇ ਸਾਥੀ ਰਹੇ ਰਣਜੀਤ ਸਿੰਘ ਗਿੱਲ ਹੋਣੀ ਖਰੜ ਤੋਂ, ਉਹਨਾਂ ਨੇ ਵੀ ਉਹਨਾਂ ਨੂੰ ਵੀ ਅਪਰੋਚ ਹੋਈ ਸੀ, ਉਹਨਾਂ ਨੇ ਮੰਨੀ ਨਹੀਂ। ਉਹਨਾਂ ਉਹਨਾਂ ਨੇ ਉਦੋਂ ਹਰਿਆਣਾ ਦੇ ਸੀਐਮ ਦੀ ਰਿਹਾਇਸ਼ 'ਤੇ ਜਾ ਕੇ ਬੀਜੇਪੀ ਜੁਆਇਨ ਕਰ ਲਈ। ਉਹਨਾਂ ਦੇ ਉੱਤੇ ਅਗਲੇ ਦਿਨ ਵਿਜੀਲੈਂਸ ਦੀ ਰੇਡ ਪੈ ਗਈ ਸੀ। ਤੁਹਾਨੂੰ ਤਾਂ ਨਹੀਂ ਡਰ ਇਹੋ ਜਿਹਾ ਕੋਈ?
ਨਹੀਂ, ਇਹੋ ਜਿਹਾ ਰਣਜੀਤ ਸਿੰਘ ਗਿੱਲ ਡਰਿਆ? ਉਹਨੇ ਫੇਸ ਕੀਤਾ। ਹਰ ਬੰਦੇ ਨੂੰ ਹਰ ਚੀਜ਼ ਫੇਸ ਕਰਨੀ ਚਾਹੀਦੀ, ਉਹਦੇ ਵਿੱਚੋਂ ਕੋਈ ਪੋਜ਼ੀਟਿਵ ਚੀਜ਼ ਨਿਕਲਦੀ ਹੈ। ਗਿੱਲ ਸਾਹਿਬ ਮੇਰੇ ਵੀ ਚੰਗੇ ਮਿੱਤਰ ਨੇ, ਭਰਾ ਨੇ ਆਪਣੇ, ਪਰ ਮੈਂ ਨਹੀਂ ਸਮਝਦਾ ਵੀ ਰਣਜੀਤ ਸਿੰਘ ਗਿੱਲ ਡਰਿਆ। ਜੇ ਡਰਿਆ ਹੁੰਦਾ ਚੱਲ ਜਾਂਦੇ, ਉਹ ਤਾਂ ਕਾਇਮ ਰਹੇ ਬੀਜੇਪੀ 'ਚ ਹੀ ਨੇ, ਅੱਜ ਵੀ ਆਏ ਹੋਏ ਸੀ।
ਤੁਸੀਂ ਸਲਾਹ ਲਈ ਉਹਨਾਂ ਤੋਂ ਵੀ ਮੈਨੂੰ ਆਉਣਾ ਚਾਹੀਦਾ ਕਿ ਨਹੀਂ?
ਦਿਹਾੜੀ 'ਚ ਦਸ ਵਾਰੀ ਇੱਕ ਦੂਜੇ ਦੀ ਸਲਾਹ ਲੈਂਦੇ ਹਾਂ ਅਸੀਂ, ਇੱਕ ਵਾਰੀ ਨਹੀਂ, ਦਿਹਾੜੀ 'ਚ ਇੱਕ ਦਿਨ 'ਚ ਘੱਟੋ ਘੱਟ ਦਸ ਪੰਦਰਾਂ ਵਾਰੀ ਸਲਾਹ, ਅੱਜ ਦੇ ਨਹੀਂ ਕਈ ਸਾਲਾਂ ਤੋਂ। ਘਰ ਵੀ ਆਉਣ ਜਾਣਾ ਇੱਕ ਦੂਜੇ ਦੇ, ਪਿਆਰ ਵੀ ਬਹੁਤ ਹੈ।
ਕਿੱਥੋਂ ਤਿਆਰੀ ਕਰ ਰਹੇ ਹੋ ਹਲਕਾ ਚੋਣ ਲੜਨ ਦੀ?
ਪਾਰਟੀ 'ਤੇ ਡਿਪੈਂਡ ਕਰਦਾ ਜੀ, ਪਾਰਟੀ ਜਿੱਥੇ ਕਹੂਗੀ।
ਤੁਹਾਡੀ ਆਪਣੀ ਇੱਛਾ ਵੀ ਹੋਊ ਕੋਈ ਨਾ ਕਿਤੇ।
ਨਹੀਂ, ਜਿੱਥੇ ਪਾਰਟੀ ਕਹੂਗੀ, ਜਿੱਥੇ ਪਾਰਟੀ।
ਠੀਕ ਹੈ ਚੀਮਾ ਸਾਹਿਬ, ਚੀਮਾ ਸਾਹਿਬ ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ।
Thank you ਜੀ, thank you.
ਤਾਂ ਇਹ ਸਨ ਜਗਦੀਪ ਸਿੰਘ ਚੀਮਾ, ਜਿਨ੍ਹਾਂ ਦੇ ਵੱਲੋਂ ਬੀਜੇਪੀ ਨੂੰ ਜਿਹੜਾ ਉਹ ਜੁਆਇਨ ਕਰ ਲਿਆ ਗਿਆ, ਪਰ ਉਹਨਾਂ ਦੇ ਵੱਲੋਂ ਜਿਹੜੀਆਂ ਨੇ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਬੀਜੇਪੀ ਸਿੱਖਾਂ ਦੇ ਲਈ ਚੰਗੀ ਪਾਰਟੀ ਹੈ। ਗੱਲਬਾਤ ਉਹਨਾਂ ਨੇ ਆਪਣੀ ਤੁਹਾਡੇ ਸਾਹਮਣੇ ਰੱਖੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।